ਦਿਨੋਂ ਦਿਨ ਵੱਧ ਰਹੀ ਆਵਾਜਾਈ ਚਲਦਿਆਂ ਸੜਕ ਹਾਦਸਿਆਂ ਦੇ ਵਿੱਚ ਲਗਾਤਾਰ ਵਾਧਾ ਹੁੰਦਾ ਹੋਇਆ ਨਜ਼ਰ ਆ ਰਿਹਾ। ਹਰ ਰੋਜ਼ ਤੇਜ਼ ਰਫ਼ਤਾਰ ਦੇ ਕਹਿਰ ਦੇ ਨਾਲ ਕਈ ਕੀਮਤੀ ਜਾਨਾਂ ਮੌਤ ਦੇ ਘਾਟ ਉਤਰ ਰਹੀਆਂ ਹਨ ਅਤੇ ਇਸ ਦੌਰਾਨ ਕਈ ਲੋਕ ਗੰਭੀਰ ਜ਼ਖਮੀ ਵੀ ਹੋ ਰਹੇ ਨੇ। ਇੱਕ ਅਜਿਹਾ ਹੀ ਮਾਮਲਾ ਨਾਭਾ ਤੋਂ ਸਾਹਮਣੇ ਆਇਆ, ਜਿੱਥੇ PRTC ਦੇ ਬੱਸ ਡਰਾਈਵਰ ਦੀ ਅਣਗਹਿਲੀ ਦੇ ਚਲਦਿਆਂ 20 ਸਾਲ ਲੜਕੀ ਦੇ ਦੋਵਾਂ ਲੱਤਾਂ ਤੇ ਬੱਸ ਟਾਇਰ ਚੜ੍ਹਾ ਦਿੱਤੇ ਗਏ ਨੇ, ਜਿਸ ਕਰਕੇ ਉਸ ਦੇ ਦੋਵੇਂ ਪੈਰਾਂ ਦਾ ਮਾਸ ਫਟਣ ਦੇ ਨਾਲ ਨਾਲ ਲੱਤਾਂ ਤੇ ਫ੍ਰੈਕਚਰ ਹੋਣ ਦੀ ਜਾਣਕਾਰੀ ਮਿਲੀ ਹੈ। ਇਸ ਮੌਕੇ ਪੀੜਿਤ ਕੁੜੀ ਦੇ ਪਰਿਵਾਰ ਕਾਫੀ ਗੁੱਸੇ ਦੇ ਵਿੱਚ ਦਿਖਾਈ ਦੇ ਰਿਹਾ, ਜਿਨ੍ਹਾਂ ਦੇ ਵੱਲੋਂ ਡਰਾਈਵਰ ਨੂੰ ਕਸੂਰਵਾਰ ਠਹਿਰਾਇਆ ਗਿਆ। ਸੁਣੋ ਇਸ ਮੌਕੇ ਕੁੜੀ ਦੇ ਪਿਤਾ ਅਤੇ ਹੋਰਨਾਂ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ।
ਬੇਟੀ ਪਟਿਆਲੇ ਤੋਂ ਆ ਰਹੀ ਸੀ, ਨਰਸਿੰਗ ਦੀ ਕਲਾਸ ਲਾਉਣ ਜਾਂਦੀ ਹੈ। ਚੁੰਗੀ 'ਤੇ ਉਤਰੀ ਅਤੇ ਉਹ ਜਿਹੜੀ ਬੱਸ ਉਤਰੀ, ਉਹਦੇ ਥੱਲੇ ਆ ਗਈ।
ਇਹ ਕਿਵੇਂ ਕੀ ਡਰਾਈਵਰ ਨੇ ਧਿਆਨ ਨਹੀਂ ਦਿੱਤਾ ਜਾਂ ਕਿਵੇਂ ਕਿਵੇਂ ਪੈਰ ਪੂਰ ਥੱਲੇ ਆ ਗਏ?
ਪੈਰ ਥੱਲੇ ਆ ਕੇ ਡਰਾਈਵਰ ਨੇ ਦੇਖਿਆ ਨਹੀਂ ਹੈਗਾ, ਇੱਕੋ ਲਖਤ ਮੋੜਤੀ ਉਹਨੇ, ਲੱਤਾਂ ਦੇ ਉੱਤੇ ਬੱਸ ਲੰਘਾਤੀ।
ਕੀ ਮੰਗ ਕੀ ਕਰ
ਕੰਡਕਟਰ ਤੇ ਡਰਾਈਵਰ ਜਿਹੜਾ ਕਸੂਰ ਆ, ਉਹਨਾਂ 'ਤੇ ਕਾਰਵਾਈ ਕੀਤੀ ਜਾਵੇ।
ਇਸ ਮੌਕੇ ਪੀੜਤ ਦੀ ਭੈਣ ਦਾ ਕਹਿਣਾ ਹੈ ਕਿ ਉਸ ਦੇ ਵੱਲੋਂ ਡਰਾਈਵਰ ਨੂੰ ਰੋਕਣ ਦੇ ਲਈ ਜਦ ਬੱਸ ਨੂੰ ਕਿਹਾ ਗਿਆ ਤਾਂ ਉਸਨੇ ਇੱਕ ਵੀ ਨਾ ਸੁਣੀ, ਜਿਸ ਤੋਂ ਬਾਅਦ ਉਹ ਮੌਕੇ ਤੋਂ ਫਰਾਰ ਹੋ ਗਿਆ। ਦੱਸ ਦਈਏ ਕਿ ਉਸ ਦੀ ਭੈਣ ਨਰਸਿੰਗ ਦਾ ਕੋਰਸ ਕਰਨ ਦੇ ਲਈ ਨਾਭਾ ਤੋਂ ਪਟਿਆਲਾ ਜਾਂਦੀ ਸੀ। ਉਸੇ ਤਰ੍ਹਾਂ ਜਦੋਂ ਬੱਸ 'ਚ ਘਰ ਵਾਪਸ ਆ ਰਹੀ ਸੀ ਤਾਂ ਬੱਸ ਤੋਂ ਉਤਰਨ ਵੇਲੇ ਡਰਾਈਵਰ ਦੀ ਅਣਗਹਿਲੀ ਦੇ ਕਾਰਨ ਇਹ ਹਾਦਸਾ ਦੀ ਸ਼ਿਕਾਰ ਹੋ ਗਈ ਹੈ। ਇਸ ਮੌਕੇ ਉਸ ਦਾ ਇਲਾਜ ਕਰਨ ਵਾਲੇ ਡਾਕਟਰ ਦਾ ਕਹਿਣਾ ਹੈ ਕਿ ਇਸ ਕੁੜੀ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ ਅਤੇ ਪਲਾਸਟਿਕ ਸਰਜਰੀ ਦੀ ਵੀ ਲੋੜ ਪੈ ਸਕਦੀ ਹੈ। ਇਸ ਲਈ ਇਸ ਨੂੰ ਪਟਿਆਲਾ ਰਜਿੰਦਰਾ ਹਸਪੀਟਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ, ਜਿੱਥੇ ਇਸ ਦਾ ਇਲਾਜ ਵੀ ਚੱਲੇਗਾ। ਫਿਲਹਾਲ ਪਰਿਵਾਰ ਦੇ ਵੱਲੋਂ ਪੁਲਿਸ ਨੂੰ ਇਸ ਮਾਮਲੇ ਦੇ ਵਿੱਚ ਸ਼ਿਕਾਇਤ ਵੀ ਦਰਜ ਕਰਵਾ ਦਿੱਤੀ ਗਈ ਹੈ ਤੇ ਡਰਾਈਵਰ ਨੂੰ ਸਜ਼ਾ ਦੇਣ ਦੀ ਮੰਗ ਵੀ ਕੀਤੀ ਜਾ ਰਹੀ ਹੈ।
ਸਹਿਜਪ੍ਰੀਤ ਕੌਰ।
ਸਿਮਰਪ੍ਰੀਤ ਕੀ ਲੱਗਦੀ ਹੈ ਤੁਹਾਡੀ?
ਮੇਰੀ ਭੈਣ ਲੱਗਦੀ ਹੈ। ਆਹੋ, ਪਟਿਆਲੇ ਤੋਂ ਟ੍ਰੇਨਿੰਗ ਤੋਂ ਆ ਰਹੀ ਸੀਗੀ, ਉਹ ਉਤਰੀ ਬੱਸ ਤੋਂ ਅਤੇ ਬੱਸ ਵਾਲਿਆਂ ਨੇ ਚੜ੍ਹਾਤੀ ਉੱਪਰ। ਮੈਂ ਅਤੇ ਮੇਰੀ ਮੰਮੀ ਸਬਜ਼ੀ ਲੈ ਰਹੇ ਸੀ, ਜਾ ਕੇ ਦੇਖਿਆ ਮੇਰੀ ਭੈਣ, ਅਤੇ ਅਸੀਂ ਬੱਸ ਵਾਲੇ ਨੂੰ ਇੰਨਾ ਰੋਕਿਆ, ਰੁਕਿਆ ਨਾ। ਲੋਕਾਂ ਨੇ ਵੀ।
ਤੁਸੀਂ ਉੱਥੇ ਦੁਲੱਦੀ ਚੁੰਗੀ ਤੇ ਹੀ ਜਿੱਥੇ ਹੋਇਆ ਹਾਦਸਾ, ਉੱਥੇ ਸਬਜ਼ੀ ਲੈ ਰਹੇ ਸੀ?
ਹਾਂਜੀ, ਉੱਥੇ ਹੀ ਖੜ੍ਹੇ ਸੀ, ਉੱਥੇ ਹੀ ਖੜ੍ਹੇ ਸੀਗੇ ਅਤੇ ਲੋਕਾਂ ਨੇ ਵੀ ਬੜਾ ਰੌਲਾ ਮਾਰ ਬਚਾਇਆ ਵੀ ਰੁਕ ਜਾ, ਰੁਕ ਜਾ, ਰੁਕਿਆ ਨਹੀਂ।
ਅੱਛਾ।
ਡਰਾਈਵਰ ਥੱਲੇ ਨਾ ਉਤਰਿਆ। ਉਹਨੂੰ ਫਿਰ ਮੈਨੇ ਕਿਹਾ ਵੀ ਉੱਤਰ ਥੱਲੇ, ਉਹ ਪਤਾ ਨਹੀਂ ਉੱਤਰ ਕੇ ਕਿੱਥੇ ਭੱਜਿਆ, ਕਿੱਥੇ ਨਹੀਂ, ਫਿਰ ਨਹੀਂ ਦਿਖਿਆ ਹੈਗਾ।
ਤੁਸੀਂ ਬੱਸ ਦੇਖੀ ਹੈ, ਕਿਹੜਾ ਨੰਬਰ ਸੀ ਉਹਦਾ?
ਹਾਂਜੀ, PB 11 CC 0202।
ਇਹ ਸਰਕਾਰੀ ਬੱਸ ਹੈ, ਕਿਹੜੀ ਹੈ?
ਹਾਂਜੀ, PRTC ਬੱਸ ਹੈ।
ਅੱਛਾ, ਤੇ ਡਰਾਈਵਰ ਕੰਡਕਟਰ ਦੋਨੋਂ ਭੱਜ ਗਏ?
ਕੰਡਕਟਰ ਤਾਂ ਉੱਥੇ ਹੀ ਸੀ, ਡਰਾਈਵਰ ਭੱਜ ਗਿਆ।
ਤੇ ਹੁਣ ਗੁੜੀਆ ਦਾ ਕੀ ਹਾਲ ਹੈ?
ਉਹਨੂੰ ਪਟਿਆਲੇ ਲੈ ਕੇ ਗਏ ਨੇਗੇ ਦੋਨੋਂ ਲੱਤ।
ਕਿਹੜੇ ਹਸਪੀਟਲ 'ਚ?
ਰਜਿੰਦਰਾ।
ਇਹ ਗੁੜੀਆ ਸਿਮਰਪ੍ਰੀਤ ਡੇਲੀ ਜਾਂਦੀ ਹੈ?
ਹਾਂਜੀ, ਰੋਜ਼ ਜਾਂਦੀ ਹੈ, ਹਫ਼ਤੇ ਤੋਂ ਉਹਦੀ ਟ੍ਰੇਨਿੰਗ ਲੱਗ ਰਹੀ ਸੀਗੀ। ਵੈਸੇ ਉਹ ਰਖੜੇ ਪੜ੍ਹਦੀ ਹੈ।
ਤੇ ਬੱਸ ਫਿਰ ਕਿੱਥੇ ਮਲੇਰਕੋਟਲੇ ਜਾ ਰਹੀ ਸੀ?
ਨਹੀਂ, ਚੁੰਗੀ 'ਤੇ ਹੀ ਉਤਰੀ ਸੀਗੀ। ਚੁੰਗੀ 'ਤੇ।
ਨਹੀਂ, ਬੱਸ ਕਿੱਥੇ ਜਾ ਰਹੀ ਸੀ?
ਹਾਂਜੀ, ਮਲੇਰਕੋਟਲੇ, ਪਟਿਆਲੇ ਤੋਂ ਮਲੇਰ।
ਤੇ ਟਾਈਮ ਕੀ ਸੀ, ਕਿੰਨਾ ਕੁ ਟਾਈਮ ਸੀ ਉਸ ਟਾਈਮ?
4:45 'ਤੇ ਹੋਇਆ।
4:45 ਤੇ ਉਤਰੀ ਹੈ।
ਹਾਂਜੀ, ਉਦੋਂ ਹੀ ਨਾਲ ਦੀ ਨਾਲ ਹੀ ਮਤਲਬ ਚੜ੍ਹਾਤੀ ਉੱਪਰ।
ਫਿਰ ਨਾਲ ਦੀ ਨਾਲ ਅਸੀਂ ਇੱਥੇ ਹੋਸਪਿਟਲ ਲੈ ਕੇ ਆਏ।
ਹੁਣ ਇੱਥੋਂ ਕੀ ਰੈਫਰ ਕਰਿਆ ਪਟਿਆਲੇ?
ਹਾਂਜੀ।
ਕਿਹੜੇ ਹਸਪੀਟਲ?
ਰਜਿੰਦਰਾ।
ਉਹਦੇ ਜੀ ਪੈਰ ਤੇ ਦੋਵੇਂ ਪਾਸੇ ਪੈਰ ਦਾ ਪੂਰਾ ਮਾਸ ਉਤਰਿਆ ਹੋਇਆ ਅਤੇ ਹੱਡੀ ਵੀ ਲੱਗਦਾ ਕੋਈ ਨਾ ਕੋਈ ਫ੍ਰੈਕਚਰ ਹੋਏਗੀ ਵਿੱਚ। ਅਤੇ ਅਸੀਂ ਸਾਰੀ ਆਪਣੀ ਇਨੀਸ਼ੀਅਲ ਟ੍ਰੀਟਮੈਂਟ ਕਰਕੇ ਉਹਦਾ ਜ਼ਖਮ ਸਾਰਾ ਸਹੀ ਕਰਕੇ ਅਤੇ ਉਹਨਾਂ ਨੂੰ ਇੱਕ ਵਾਰ ਪਟਿਆਲੇ ਰੈਫਰ ਕੀਤਾ ਤਾਂ ਕਿ ਸ਼ਾਇਦ ਉਹਨਾਂ ਨੂੰ ਪਲਾਸਟਿਕ ਸਰਜਰੀ ਦੀ ਲੋੜ ਪਏਗੀ ਅੱਗੇ ਇਸ ਲਈ।
ਏਜ ਕਿੰਨੀ ਹੈ ਜੀ ਕੁੜੀ ਦਾ, ਕੀ ਨਾਮ ਹੈ?
20 ਕੁ ਸਾਲ ਦੀ ਏਜ ਹੈ ਜੀ, ਸਿਮਰਪ੍ਰੀਤ ਕੌਰ ਨਾਮ ਸੀਗਾ ਬੱਚੇ ਦਾ।
ਉਹਨਾਂ ਨੇ ਪਟਿਆਲੇ ਰੈਫਰ ਕੀਤਾ ਜੀ?
ਹਾਂਜੀ, ਪਟਿਆਲੇ ਰਜਿੰਦਰਾ ਹੌਸਪੀਟਲ।
ਕੋਈ ਜ਼ਿਆਦਾ ਕੋਈ ਸੋਚੀ?
ਜ਼ਿਆਦਾ ਸੀਰੀਅਸ ਤਾਂ ਨਹੀਂ ਲੱਗ ਰਹੀ, ਪਰ ਪੈਰ ਦੇ ਲਈ ਆਪਾਂ ਨੂੰ ਅੱਗੇ ਇਲਾਜ ਦੀ ਲੋੜ ਪਏਗੀ ਜੀ।